ਆਪਾਂ ਨੂੰ ਆਪਣੇ ਕਬੂਤਰ ਪਰ ਗੌਰ ਰੱਖਣੀ ਪੈਂਦੀ ਆ।
ਹੂੰ
ਜਦ ਆਪਾਂ ਕਬੂਤਰ ਉੜ ਕੇ ਆਉਂਦਾ ਨਾ, ਆਪਾਂ ਨੂੰ ਜਾਂ ਕਬੂਤਰ ਉੜ ਕੇ ਆਉਂਦਾ, ਆਪਾਂ ਨੂੰ ਕਬੂਤਰੇ ਦੱਸ ਦਿੰਦਾ।
ਹੂੰ ਹੂੰ
ਕਬੂਤਰ ਜੇ ਉੜ ਕੇ ਆਇਆ ਵਾ ਪਾਣੀ ਵਿੱਚ ਚਲੇ ਗਿਆ, ਉੜ ਕੇ ਆਇਆ ਵਾ ਪਾਣੀ ਮੰਗ ਰਿਹਾ, ਪਾਣੀ ਵਿੱਚ ਜਾਂਦਾ, ਸਮਝ ਲਓ ਕਬੂਤਰ
ਹੂੰ ਹੂੰ ਹੂੰ
ਪਾਣੀ ਦੀ ਘਾਟ।
ਪਾਣੀ ਦੀ ਘਾਟ ਆ ਕਬੂਤਰ ਵਿੱਚ, ਵੀ ਇਹਨੂੰ ਪਾਣੀ ਪਰ ਜਾਣ ਤੇ ਰੋਕਣ ਵਾਲੀ ਚੀਜ਼ ਦਿੱਤੀ ਜਾਵੇ।
ਹੂੰ। ਸਹੀ ਗੱਲ ਆ ਬਹੁਤ।
ਨੰਬਰ 2, ਜੇ ਕਬੂਤਰ ਆਉਂਦਾ ਹੀ ਦਾਣਿਆਂ 'ਤੇ ਪੈ ਗਿਆ, ਭੁੱਖ ਨੂੰ ਗਿਆ।
ਫਿਰ ਉਹ ਭੁੱਖ ਨੂੰ ਗਿਆ। ਹੂੰ।
ਮਾਲਕ ਨੂੰ ਪਤਾ ਹੁੰਦਾ ਕਬੂਤਰ ਦਾ।
ਇੱਕ ਉਸਤਾਦ ਦੀ ਕੋਈ ਲੋੜ ਨਹੀਂ ਹੈਗੀ, ਸਿਰਫ ਮਾਲਕ ਨੂੰ ਖੁਦ ਕਬੂਤਰਬਾਜ਼ ਨੂੰ ਪਤਾ ਹੋਣਾ ਚਾਹੀਦਾ ਮੇਰਾ ਕਬੂਤਰ ਆਉਂਦਾ ਹੀ ਹੁਣ ਦਾਣਿਆਂ 'ਤੇ ਗਿਆ ਹੈ।
ਇਹ ਪੁਆਇੰਟ ਆ ਇਹ, ਸਹੀ ਗੱਲ ਆ, ਇਹ ਪੁਆਇੰਟ ਆ। ਹਾਂ, ਇਹ ਮੈਂ ਵੀ ਬਾਈ ਦੇਖੀ।
ਲੋਕ ਕਹਿੰਦੇ ਦੱਸਦੇ ਨਹੀਂ ਹੁੰਦੇ ਹੈਗੇ, ਮੈਂ
ਹੂੰ।
ਕੋਸਾ ਪਾਣੀ ਪਿਲਾ ਦਿਓ।
ਦੱਸ ਦੇਣਾ, ਚੜਾ ਦੇਣਾ ਕਬੂਤਰ ਨੂੰ।
ਇੱਕ ਹੈ ਬੱਚਿਆਂ ਨੂੰ ਹੁਣ ਜਦੋਂ ਆਪਾਂ ਹੁਣ ਜਿਹੜੇ ਬੱਚੇ ਉਡਾਣੇ ਆ, ਜਿਹੜੀ ਉਹਨਾਂ ਨੂੰ ਦਵਾਈ ਲੱਗਦੀ ਆ, ਜੂਨਾਂ ਦੀ ਦਵਾਈ ਲੱਗਦੀ ਆ, ਉਹ ਫਿਰ ਕਿੰਨਾ ਕੁ ਟਾਈਮ ਪਹਿਲਾਂ ਲਾਣੀ ਪੈਂਦੀ ਆ?
ਹੂੰ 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 ਹਾਂ, ਜੂਨਾਂ ਦੀ ਗੋਲੀ ਵੀਰੇ ਅਸੀਂ ਹੁਣ ਨਾ ਜਿੱਕਣਾ ਪਰ ਪਟਾਈ ਤੇ ਪਹਿਲਾਂ ਲਾਉਣੀ ਆ।
ਅੱਛਾ।
ਹਾਂ, ਅੱਖਾਂ ਵੀ ਸਕਦੀ ਉਹੀ ਜੀ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਵੀਰਾਂ ਦਾ?
ਕੀ ਆ ਉਹਦੀ ਅੱਖ ਵੀ ਚਿੱਟੀ ਆ, ਦੋਨਾਂ ਤੋਂ ਫਰਕ ਆ ਯਾਰ।
ਘਰ ਪਰਿਵਾਰ ਠੀਕ ਠਾਕ ਬਈ ਸਾਰਿਆਂ ਦੇ? ਲਓ ਜੀ, ਅੱਜ ਚਾਚਾ ਵੀ ਪਹੁੰਚਿਆ ਹੋਇਆ। ਚਾਚਾ ਸਤਿ ਸ਼੍ਰੀ ਅਕਾਲ, ਹੋਰ ਕਿਆ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਐਨ ਚੜ੍ਹਦੀ ਕਲਾ,
ਠੀਕ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਅੱਜ ਬਾਈ ਵੀ ਘਰਾਂ ਹੀ ਆ, ਆ ਗਏ। ਅੱਜ ਛੁੱਟੀ ਕਰੀ ਵੀ ਤੀ ਇਹਨਾਂ ਨੇ।
ਆ ਗਏ। ਇਹਦੀ ਅੱਖ ਦੇਖ, ਇਹਦੀ ਅੱਖ ਆਹ ਹੈ।
ਅੱਜ ਸਲਾਹਾਂ ਚੱਲਦੀਆਂ ਕਬੂਤਰਾਂ ਬਾਰੇ, ਲੱਗੇ ਹੋਏ ਬਾਈ ਸਲਾਹ ਸਲੂਹ ਕਰਨ ਅੱਜ ਕਬੂਤਰਾਂ ਦੀ, ਨਾਲੇ ਕਬੂਤਰਾਂ ਦੀ ਥੋੜ੍ਹੀ ਇੱਧਰ ਸਾਫ਼ ਸਫਾਈ ਜੀ ਕਰੀ ਤੀ, ਗੱਲਾਂ ਬਾਤਾਂ ਕਰਦੇ ਆ, ਆਜੋ ਫਿਰ ਹਨਾ।
ਓਏ
ਹੋਰ ਬਾਈ ਠੀਕ ਠਾਕ ਆ?
ਐਨ ਚੜ੍ਹਦੀ ਕਲਾ, ਖੁਸ਼ ਆਨੰਦ ਆ। ਕਬੂਤਰ ਦੇਖਦੇ ਆ
ਜਦ ਆਹ ਲਿਆਂਦਾ ਤਾ
ਅੱਛਾ।
ਮਲੇਰਕੋਟਲੇ ਤੇ।
ਮਲੇਰਕੋਟਲੇ ਤੇ ਆ, ਚਾਚਾ ਗਿਆ ਤਾਂ ਨਾਲ ਜਾਂ ਤੂੰ ਵੀ ਤਾਂ
ਹਾਂ, ਕਬੂਤਰ
ਹਾਂ ਹਾਂ ਹਾਂ
ਜਦ ਇਹ ਕਬੂਤਰ ਲੈ ਕੇ ਆਂਦਾ ਤਾ।
ਉਹਦਾ ਵਧੀਆ ਨਿਕਲਿਆ ਇਹ।
ਹਾਂ।
ਇਹ ਚਿੱਟੀ ਅੱਖਾਂ ਦਾ ਕਬੂਤਰ ਦਾ। ਪਰ ਬਾਈ ਕਬੂਤਰ ਨਾ ਇੱਕ ਗੱਲ ਦੇਖੀ ਆ, ਜਿੱਕਣਾ ਆਪਾਂ ਕਬੂਤਰ ਦੇਖਦੇ ਆ ਪਹਿਲਾਂ ਹਨਾ, ਬੱਚੇ ਉਡਾਉਂਦੇ ਆ, ਪਰ ਇਹਦੇ ਆ ਬੱਚੇ ਕੱਢੇ ਆ।
ਅੱਛਾ। ਹਾਂ। ਹੂੰ ਹੂੰ
ਤੁਸੀਂ ਬੱਚੇ ਦਾ ਸ਼ੌਂਕ ਕਰਕੇ ਦੇਖੋ, ਆਹ ਕਬੂਤਰ ਚਿੱਟੀ ਅੱਖਾਂ ਦਾ ਆਪਣਾ, ਇਹ ਲਾਲ ਚੀਨਾ ਕਬੂਤਰ ਆ।
ਹੂੰ ਹੂੰ। ਇਹ ਬਾਈ ਬਾਪ ਆ ਇਹ।
ਇਹ ਬਾਈ ਇਹਦੇ ਪਰ ਲੰਬੇ ਬਹੁਤ ਆ ਕਬੂਤਰ ਦੇ ਊਂ ਵੀ।
ਹੁਣ ਤਾਂ ਕੱਟ ਕਰਿਆ ਬਾਪਾ ਨੇ ਇਹ।
ਕੱਟ ਤਾਂ ਕਰਦਾ ਤਾਂ ਜਦੇ ਫਿਰ ਜੋੜੇ ਆ। ਦੇਖੋ ਪੈਰ ਦੇਖੋ ਇਹਦੇ ਪੈਰ ਲੈ ਠਾਲੇ ਤੇ ਪਹਿਲੇ ਹੀ ਪਈ ਵੀ ਜਦੇ।
ਹੂੰ। ਹਾਂ, ਗੂੜੇ ਲਾਲ ਆ। ਹੂੰ, ਸਹੀ ਆ, ਸਹੀ ਆ।
ਇਹ ਆਪਾਂ ਨੂੰ ਉਹਨੇ ਕਬੂਤਰ ਇਹ ਦਿੱਤਾ ਤਾਂ ਇਹ ਕਬੂਤਰ ਟੈਗ ਜਾ ਕੇ ਤੋਰਿਆ ਕੇ ਸੈੱਟ ਹੋ ਗਿਆ ਤਾਂ ਯਾਰ, ਪਰ ਇਹਨੇ ਬੱਚਾ ਕੱਢਿਆ।
ਹੂੰ ਹੂੰ।
ਬੱਚੇ ਗਰਦਨ ਦੇ ਬੱਚੇ ਦੀ ਬਹੁਤ ਲੰਬੀ ਲੰਜੀ ਆ, ਔਰ ਅੱਖ ਦੇਖੋ ਇਹਦੀ ਜਿਵੇਂ ਖੱਟੀ ਪੀਲੀ ਆ।
ਵਾਹ ਬਾਈ ਦੇਖੋ। ਹੂੰ। ਮਾੜੀ ਘੁਮਾ ਕੇ ਦਿਖਾਓ, ਦਿਖੀ ਨਹੀਂ ਹੈਗੀ, ਦਿਖਦੀ ਨਹੀਂ ਇੱਧਰ ਨੂੰ ਘੁਮਾ ਕੇ।
ਹੈਂ,
ਹਾਂ, ਇਹ ਥੱਲੇ ਹੱਥ। ਹਾਂ, ਗਰਦਨਾਂ ਇਹ ਸਾਰੀਆਂ ਸੱਪ ਵਰਗੀਆਂ ਪਈਆਂ ਗਰਦਨਾਂ, ਐਨ ਲੰਬੀਆਂ ਨਾ।
ਮੈਂ ਕਰਦਾ ਕਿਵੇਂ ਚੱਕਦਾ ਬੰਗਲੇ ਵਾਂਗੂ। ਹਾਂ, ਨਸਲ ਵਾਲਾ ਬੱਚਾ ਯਾਰ। ਆਹ ਪਰ ਦੇਖ ਤੂੰ ਕੁਆਲਿਟੀ ਪਰਾਂ ਦੀ ਲੈ।
ਹਾਂ। ਹੂੰ। ਆਹ ਦੇਖੋ ਬਾਈ, ਕਰੋ ਬਾਈ ਬੱਚਿਆਂ ਦਾ ਸ਼ੌਂਕ।
ਅਸੀਂ ਆਹ ਚੀਜ਼ ਦੇਖਦੇ ਤੇ ਹੁਣ ਅਸੀਂ ਚਾਚੇ ਕੋਲ ਆਹੀ ਦਿਖਾਉਂਦਾ ਵੀ ਬੱਚਾ ਆਹ ਕਬੂਤਰ ਨੇ ਕੱਢਿਆ ਇਹ ਜਿਹਾ।
ਹੂੰ ਹੂੰ।
ਜਾਣੀ ਕਿ ਬਾਈ ਮੈਂ ਉਡਾਇਆ ਨਾ ਜਦ ਬੱਚਾ ਵਧੀਆ ਉੜਿਆ।
ਲੰਬੇ ਬਹੁਤ ਆ ਬੱਚੇ ਇਹ, ਗਰਦਨਾਂ ਬਹੁਤ ਲੰਬੀਆਂ ਇਹਨਾਂ ਦੀਆਂ।
ਹਾਂ, ਹੋਰ
ਦੋ ਕਬੂਤਰ ਉਡਾਏ ਤੇ ਇੱਕ ਦਿਨ ਆ ਉੜ ਕੇ ਨਿਕਲ ਕੇ ਸਵੇਰੇ ਖੁੱਡੇ ਚੋਂ, ਰਾਤ ਨੂੰ ਬੈਠੇ ਆ।
ਹਾਂ ਹਾਂ। ਅੱਛਾ।
ਬਹੁਤ ਉੜੇ ਆ ਉਧਰ ਤੇ ਕਬੂਤਰ ਉਹ।
ਇੱਕ ਤਾਂ ਮਲੇਰਕੋਟਲੇ ਤੇ ਲਿਆਂਦਾ ਹੋਇਆ,
ਹੂੰ ਹੂੰ।
ਹਾਂ,
ਇੱਕ ਲਿਆਂਦਾ ਹੋਇਆ ਬਹਿਲਾ ਤੇ ਫੁੱਲ ਪਰਮੌਜ ਪੱਗਾ ਛਾਕਾ, ਇੱਕ ਕਾਲਾ ਚੀਨਾ ਮਲੇਰਕੋਟਲੇ ਲਿਆਂਦਾ ਹੋਇਆ।
ਅੱਛਾ। ਹੂੰ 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 ਹੂੰ। ਅੱਛਾ, ਠੀਕ ਆ, ਠੀਕ ਆ, ਠੀਕ।
ਹਾਂ, ਯਾਨੀ ਬਾਈ ਪੈਸੇ ਲਾ ਕੇ ਕਬੂਤਰ ਪਾਉਂਦੇ ਆ, ਖਰੀਦ ਕੇ ਉਧਰ ਕਿਤੇ ਗੱਲਿਆਂ ਚੋਂ ਲਿਆ ਕੇ।
ਹਾਂ, ਆਏਂ ਯਾਰ, ਏਦਾਂ ਵੀ ਆਏ ਨਾ।
ਲੋਕ ਕਹਿੰਦੇ ਨੇ ਗੱਲਿਆਂ ਵਾਲੇ ਕਬੂਤਰ ਕਿਉਂ ਉੱਡਦੇ ਆ,
ਨਹੀਂ ਪੈਸਾ
ਨਹੀਂ ਨਹੀਂ।
ਐਕਣੇ ਉੱਡਦੇ, ਪੈਸੇ ਲਾ ਕੇ ਫੇਰ ਕਬੂਤਰ ਪਾਉਂਦੇ।
ਲੱਗਦਾ ਚੰਗੀ ਚੀਜ਼ ਪਰ ਪੈਸਾ ਬਾਈ ਦੇਖੋ, ਪੈਸਾ ਵੀ ਵਧੀਆ ਚੀਜ਼ ਪਾ ਕੇ ਲਾਉਂਦਾ ਮੁੱਲ ਵੀ। ਐ ਸਸਤੀ ਚੀਜ਼ ਤਾਂ ਤੁਹਾਨੂੰ ਪਤਾ ਵੀ ਕਹਿੰਦੇ ਹੁੰਦੀ ਉਹ ਆ ਹਨਾ।
ਹੂੰ ਹੂੰ
ਮਹਿੰਗੀ ਚੀਜ਼ ਬਾਈ ਇੱਕ ਵਾਰ ਪੈਸਾ ਲੱਗਦਾ, ਮਹਿੰਗੀ ਚੀਜ਼ ਆਏ ਵੀ ਦੱਸਦੀ ਆ ਵੀ ਹਾਂ ਬੰਦਾ ਚੀਜ਼ ਵਧੀਆ ਦੇ ਦਿੰਦਾ ਫਿਰ ਉਹਦੇ ਵਿੱਚ।
ਸਹੀ ਗੱਲ ਆ। ਨਹੀਂ, ਆਹ ਬਜੇ ਵਧੀਆ ਨਿਕਲੇ ਇਹਦੇ।
ਹੁਣ ਮੰਨ ਲਾ ਮੇਰੇ ਖੁੱਡੇ 'ਚ ਕੋਈ ਚੰਗਾ ਕਬੂਤਰ ਉੱਡਦਾ ਯਾਰ, ਵਧੀਆ ਐਨ ਕੁਆਲਿਟੀ ਵਾਲਾ, ਮੇਰਾ ਮੰਨ ਲਾ ਕਬੂਤਰ ਕਹਿੰਦਾ ਮੈਂ ਵੇਚਣੇ ਆ ਜਿੱਕਣਾ ਹਨਾ ਕੋਈ, ਚਲੋ ਕਿਸੇ ਵੀ ਕਾਰਨ ਕਰਕੇ, ਤੇ ਮੈਂ ਉਹ ਕਬੂਤਰ ਅਗਲੇ ਨੂੰ ਬੁਲਾਉਂਗਾ ਖਾਸ ਨੂੰ, ਪਹਿਲਾਂ ਕਿਸੇ ਨੂੰ ਸੁਨੇਹਾ ਦਊਂਗਾ ਵੀ ਬਾਈ ਆ ਕੇ ਮੇਰੇ ਕੋਲ ਤੇ ਆ ਕਬੂਤਰ ਲੈ ਜਾ, ਵੀ ਐਕਣਾ ਉੱਡਦਾ ਵਧੀਆ ਹੈ ਵੀ ਕੁਆਲਿਟੀ।
ਹੂੰ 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 ਹੂੰ
ਅਗਲੀ ਜਿਹਨੂੰ ਮੇਰੇ 'ਤੇ ਭਰੋਸਾ ਆਏ ਬੰਦੇ ਨੂੰ ਮੇਰੇ ਨੂੰ, ਉਹਨੇ ਆ ਕੇ ਬਾਈ ਉਹ ਕਬੂਤਰ ਦੇਖੀ ਪੈਸੇ ਆਟੋਮੈਟਿਕ ਵੱਧ ਲਾ ਦੇਣੇ ਆ, ਡਬਲ ਪੈਸੇ ਲਾਉਂਗਾ ਅਗਲਾ ਵੀ ਬਾਈ ਮੈਂ ਲੈ ਕੇ ਜਾਣਾ ਇਸ ਚੀਜ਼।
ਹੂੰ। ਹਾਂ,
ਯਾਰ 25 ਬਾਜ਼ੀਆਂ ਜਿੱਤਿਆ ਵਾ ਕਬੂਤਰ, 25 ਬਾਜ਼ੀਆਂ ਹਾਰਿਆ ਵਾ ਕਬੂਤਰ,
ਸਹੀ ਗੱਲ ਆ। ਹੈਂ, ਹਾਰਿਆ ਵਾ ਕਬੂਤਰ।
ਹਾਂ
3-4 ਬਾਜ਼ੀਆਂ ਜਿੱਤਿਆ ਹੋਇਆ ਮੇਰੇ ਕੋਲ ਆਇਆ।
ਹਾਂ ਹਾਂ।
25 ਬਾਜ਼ੀਆਂ ਲਗਾਤਾਰ ਕਬੂਤਰ ਹਾਰਿਆ ਉਹ।
ਅੱਛਾ
ਉਹ ਬੰਦਾ ਵੀ ਧੰਨ ਦਾ ਜਿਹੜਾ ਛੱਡਦਾ ਰਿਹਾ ਉਹਨੂੰ ਮੈਂ।
ਅੱਛਾ
ਹਾਂ,
ਘਰਾਂ ਕਬੂਤਰ ਉਹ ਹਨੇਰਾ ਕਰਦਾ ਤਾ, ਲਾਲਚੀ ਨਾਲ ਜਰਦਾ ਕਬੂਤਰ ਆ, ਘਰਾਂ ਹਨੇਰਾ ਕਰਦਾ ਤਾ ਉਹ, ਪਤਾ ਨਹੀਂ ਬੰਦੇ ਦੀ ਘਾਟ ਤੀ ਉਹਦੀ।
ਅੱਛਾ। ਘਰਾਂ ਵਧੀਆ ਉੱਡਦਾ ਤਾ। ਹਾਂ ਹਾਂ
ਉਹਨੇ ਖੀਰ ਵੀ ਜਾ ਕੇ ਜਾਂ ਬਾਜੀ ਫਸਦੀ ਐ ਪੂਰਾ ਵੀ ਹੁਣ ਵੀ ਲੈ ਵੀ ਗੱਲ ਨਜ਼ਾਰਾ ਆ ਗਿਆ ਵੀ ਹੁਣ ਜਿੱਤ ਜਾਣਾ ਆਪਾਂ
ਹਾਂ
ਫੇਰ ਬਹਿੰਦਾ ਤਾ।
ਨੇ।
ਹਾਂ।
ਐ ਸਾਲੇ ਨੇ ਅਖੀਰ 'ਚ ਬੈਠਣਾ ਜਾ ਕੇ ਉਹਨੇ, ਉਹ ਬੰਦੇ ਨੇ ਦੁਖੀ ਹੋ ਕੇ ਮੈਨੂੰ ਦੇ ਦਿੱਤਾ, ਕਹਿ ਲੈ ਮਾਮੇ ਲੈ ਜਾ ਕਬੂਤਰ ਹੁਣ ਤੂੰ ਵੀ ਮੈਂ ਤੇਰੇ ਲਾਤਾ ਪਾ ਜ਼ੋਰ ਲਾ ਲਿਆ।
ਅੱਛਾ ਅੱਛਾ। ਠੀਕ ਆ। ਮਤਲਬ ਉਹਨੇ ਜ਼ੋਰ ਲਾ ਲਿਆ ਆਪਣਾ ਪੂਰਾ। ਅੱਛਾ।
ਮੈਂ ਤੈਨੂੰ ਡਾ ਕੇ ਦਿਖਾਊਂਗਾ ਇਹੀ ਕਬੂਤਰ ਗੱਲ ਤੈਨੂੰ ਮੈਂ ਬਾਜੀ ਜਿੱਤ ਕੇ ਦਿਖਾਊਂਗਾ।
ਠੀਕ ਆ।
ਮੈਨੂੰ ਪਤਾ ਵੀ ਕਿਆ ਕਸਰ, ਮੈਂ ਗੈਲੀ ਹੁੰਦਾ ਤਾਂ ਉਹਦੇ ਵੈਸੇ ਜਾਂ ਬਾਜ਼ੀਆਂ ਛੱਡੀਆਂ ਉਹਨੂੰ ਮੈਂ
ਅੱਛਾ
ਘਾਟ ਬਾਤ
ਕਹਿੰਦਾ ਹੁੰਦਾ ਤੇ ਵੀ ਇਦਾਂ ਦਾ ਕਰਦੇ, ਇਹਨੂੰ ਮੰਨਦਾ ਹੀ ਤਾਂ ਮੇਰੀ ਉਹ।
ਅੱਛਾ।
ਹਾਂ,
ਠੀਕ ਆ, ਠੀਕ ਆ, ਠੀਕ ਆ।
ਘਾਟ ਬਾਤ ਹੋ ਜਾਂਦੀ ਆ।
ਉਹੀ ਕਬੂਤਰ ਦੇ ਗੈਲ ਬਾਜੀ ਜਿੱਤਣੀ ਆ।
ਠੀਕ ਆ। ਹਾਂਜੀ।
ਉਹਨੂੰ ਕਹਿੰਦਾ ਵੀ ਪਹਿਲੀ ਬਾਜੀ ਹੀ ਕਬੂਤਰ ਦੇ ਜਿੱਤੇਗੀ, ਅੱਗੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਅੱਛਾ। ਹਾਂ, ਆਪਣੇ ਆਪਾਂ ਵੀ ਜ਼ੋਰ ਲਾ ਕੇ ਦੇਖਣਾ।
ਹਾਂ, ਯਾਨੀ ਸੇਵਾ ਵੀ ਉੱਡਦੀ ਆ ਯਾਰ।
ਹੂੰ ਹੂੰ ਹੂੰ
ਜਿਹੜਾ ਕਬੂਤਰ ਸਾਰੀ ਦਿਹਾੜੀ ਉੜਿਆ ਵਾ, ਬਾਹਰ ਭੱਜਦਾ ਵੀ ਨਹੀਂ ਹੈਗਾ, ਉਹ ਭੱਜਦਾ ਵੀ ਨਹੀਂ ਬਾਹਰ, ਦਮ ਰੱਖ ਕੇ ਬਹਿ ਜਾਂਦਾ ਤਾ ਅਖੀਰ 'ਚ।
ਹੂੰ ਹੂੰ। ਅੱਛਾ। ਹੂੰ।
ਦਮ ਰੱਖਣ ਵਾਲਾ ਕੰਮੇ ਖਤਮ ਕਰ ਦੇਣਾ ਉਹਦਾ ਅਸੀਂ
ਠੀਕ ਆ।
ਮੈਂ ਕਹਿੰਦਾ ਸਾਲਾ
ਰੱਖੋ ਕਿਤੇ ਦਮ ਉਹ।
ਹਾਂ।
ਜਿਹੜੀ ਇੱਕ ਅੱਧੇ ਜਿਹੜਾ ਆਪਣੇ ਕੋਲ ਤਾਂ
ਹਾਂ, ਉਹ ਸਾਲੇ ਨੂੰ ਬੈਠਣ ਦਾ ਨਹੀਂ ਪਤਾ ਲੱਗੂ ਵੀ ਮੈਂ ਕਿੱਥੇ ਬੈਠਣਾ।
ਅੱਛਾ।
ਹੈ ਤੇ ਉਹਦਾ ਤੇ ਜਿਹੜਾ ਕਬੂਤਰ ਟਾਈਮ ਵੀ ਬੰਨ ਲੈਂਦਾ ਇੱਕ ਸਾਲਾ ਹਨਾ, ਤੇ ਮੈਂ ਜਿਹੜਾ ਲੜਾਈ ਕਰਦਾ ਘਰ ਉੱਪਰ
ਠੀਕ ਆ।
ਜੇ ਬਾਜੀ 4 ਵਜੇ ਨਿਬੜਦੀ ਆ, ਉਹਨੇ 3:30 ਵਜੇ ਬਹਿ ਜਾਣਾ।
ਹੂੰ। ਅੱਛਾ।
ਜੇ ਬਾਜੀ 2:30 ਵਜੇ ਨਿਬੜਦੀ ਆ ਤਾਂ ਉਹਨੇ 2 ਵਜੇ ਬਹਿ ਜਾਣਾ।
ਹੂੰ। ਅੱਛਾ।
ਜੇ ਬਾਜੀ 6:30 ਵਜੇ ਨਿਬੜਦੀ ਆ, ਉਹਨੇ 6 ਵਜੇ ਬਹਿ ਜਾਣਾ।
ਹਾਂ। ਅੱਛਾ
ਅੱਧਾ ਘੰਟਾ ਪਹਿਲਾਂ ਬਹਿ ਜਾਣਾ, ਪਤਾ ਨਹੀਂ ਸਾਲੀ ਕਿਆ ਮਾੜੀ ਕਿਸਮਤ ਦੀ।
ਅੱਛਾ।
ਦੇਖ ਲਾ ਚੇਤੇ ਕਰ ਛੱਡਿਆ ਪੂਰਾ, ਬਾਜੀ ਫਸੀ ਵੀ ਫੁੱਲ ਐਨ।
ਹੂੰ। ਅਰ ਹੂੰ ਹੂੰ।
ਕਹਿੰਦਾ ਲੈ ਵੀ ਆ ਦੋ ਰਹਿ ਜਾਣੇ ਦੁੱਧ ਵਾਲੇ ਦੇ, ਇੱਕ ਰਹਿ ਗਿਆ, ਇੱਕ ਚਲਾ ਬਹਿ ਗਿਆ, ਕਹਿੰਦਾ ਬਹਿ ਗਿਆ ਪੂਰਾ।
ਅੱਛਾ। ਹਾਂ। ਅੱਛਾ ਅੱਛਾ, ਲਾਸਟ ਟਾਈਮ ਪਰ ਆ ਕੇ ਬਹਿ ਜਾਂਦਾ ਤਾ ਹੈਂ।
ਮੈਂ ਲੈ ਲਾਸਟ ਟਾਈਮ ਮੈਂ ਬਹਿੰਦਾ, ਉਹ ਘਰਾਂ ਨਹੀਂ ਬਹਿੰਦਾ, ਘਰਾਂ ਦਾ ਰਾਤੇ ਕਰਦਾ ਉਹ, ਘਰਾਂ ਬਹੁਤ ਉੱਡਦਾ, ਬਾਹਰ ਵੀ ਬਹੁਤ ਆ।
ਅੱਛਾ। ਹੂੰ। ਘਰਾਂ ਚੰਗਾ ਉੱਡਦਾ। ਹੂੰ
ਤੇ ਉਹ ਪਤਾ ਨਹੀਂ ਡਾਕਟਰੀ ਕਰਦਾ ਤਾਂ ਪਤਾ ਨਹੀਂ ਕਿਆ ਕਰਦਾ ਤਾ ਉਹ।
ਹੂੰ।
ਉਹਨੂੰ ਫਿਰ ਮੈਂ ਦਿੱਤਾ ਕਬੂਤਰ ਉਹੋ ਜਿਹਾ ਹੀ ਆਪਣੇ ਕੋਲ ਤੇ, ਕਹਿੰਦਾ ਮਾਮੇ ਬਾਜ਼ੀਆਂ ਬਹੁਤ ਹਾਰ ਗਿਆ।
ਅੱਛਾ। ਠੀਕ ਆ। ਹੂੰ ਹੂੰ
ਮੈਂ ਕਿਹਾ ਵੀ ਆਹ ਲੈ ਜਾ। ਉਹਨੇ ਮੋੜਤਾ ਕਿ ਕਬੂਤਰ ਟੈਗ 'ਚ ਆਇਆ ਵਾ ਤਾ, ਟੈਗ 'ਚ ਆਇਆ ਵਾ ਕਬੂਤਰ ਕਿੱਥੇ ਉੱਡਦੇ ਆ, ਟੈਗ 'ਚ ਆਇਆ ਵਾ ਕਬੂਤਰ ਉੜਿਆ ਉੜਿਆ ਮੇਰਾ
ਹੂੰ। ਅੱਛਾ।
ਪੱਕ ਗਿਆ ਦਾ
ਕਬੂਤਰ ਜਿੱਤਿਆ, ਫਿਰ ਜਿੱਤਿਆ ਕਬੂਤਰ ਉਹਦੇ ਕੋਲ।
ਟੈਗ ਪੱਕ ਗਿਆ ਹੁਣ ਉਹਦਾ
ਉਹਨੇ ਦੋ ਬਾਜ਼ੀਆਂ ਲਗਾਤਾਰ ਛੱਡਿਆ, ਉਹ ਕਬੂਤਰ ਜਿੱਤਿਆ ਤਾਂ ਉਹਦੇ ਕੋਲ
ਹੂੰ ਹੂੰ।
ਬਾਈ। ਇੱਕ ਚਾਚੇ ਇੱਕ ਵਾਰ ਜਦ ਆਪਾਂ ਸਮਾਣੇ ਕਬੂਤਰੀ ਦੀ ਛੱਡੀ ਦੀ ਬਹੁਤ ਵਧੀਆ ਉੜੀ ਤੀ ਨਾ ਉਹ ਲਾਲ ਤੇਰੀ ਹੈ ਬਾਈ।
ਫਿਰ ਖੋਤਾ ਉਹਨੇ ਉਹ। ਹਾਂ, ਬਹੁਤ ਉੜੀ ਖੜੀ ਉਹ ਵੀ।
ਉਹ ਕਬੂਤਰੀ ਦਾ ਪਤਾ ਚਾਚੇ ਕਿਆ ਤਾ ਉਹਨੇ, ਮੈਂ ਜਦ ਸਵੇਰੇ ਘਰ ਪੜਾਉਣੀ ਉਹ, ਉਹਨੇ ਚਾਚੇ ਸਿਰਫ 1.5 ਘੰਟਾ ਐ ਆਰਾਮ ਕੇ ਉੜਨਾ, ਜਿਹੜੇ ਉੱਚੀ ਲੱਗ ਕੇ ਆ ਕੇ ਆਰਾਮ ਕੇ ਛਤਰੀ ਕੋ ਬਹਿ ਜਾਂਦੀ ਸੀ।
ਚੱਲ ਮੈਂ ਕਿਹਾ ਯਾਰ ਵੀ ਇਹ ਕਬੂਤਰੀ ਸਾਲੀ, ਮੈਂ ਕਿਹਾ ਬਾਕੀ ਇਹ ਦਿਹਾੜੀ ਉੱਡਦੇ ਕਬੂਤਰ ਵਿੱਚ ਹੈਂ। ਚੱਲ ਮੇਰੇ ਕੋਲ ਤਿਤਲੀ ਜੀ ਦਾ ਕਬੂਤਰ ਜਿਹੜਾ ਆਪਣੇ ਪਿੰਡ ਬਖਾਸਾ ਉੱਡਦਾ ਤਾ, ਚੱਲ ਉਹ ਸਾਲੀ ਮੇਰੇ ਦਿਲ ਨੂੰ ਨਹੀਂ ਲੱਗੀ, ਮੈਂ ਘੱਟ ਉੱਡਦੀ ਆ। ਮੈਂ ਕਬੂਤਰੀ ਚੱਕ ਕੇ ਚਾਚੇ ਕੋਲ ਸਮਾਣੇ ਬਾਜੀ ਤੀ, ਜਾ ਕੇ ਅਸੀਂ ਸਮਾਣੇ ਐਂਟਰੀ ਕਰਾ ਕੇ ਬਾਈ ਕਬੂਤਰੀ ਛੱਡਤੀ ਸਵੇਰ ਤੇ ਪਾਣੀ 'ਚ ਬੱਚੇ ਜੋ ਭਰ ਕੇ ਇੱਕਣੇ ਹੀ ਹੈਂ, ਕਬੂਤਰੀ ਛੱਡਤੀ। ਕਬੂਤਰੀ ਬਾਈ ਸ਼ਾਮ ਨੂੰ ਵੀ ਆਏ ਹੌਲੀ ਹੌਲੀ ਪਰ ਮਾਰਦੀ ਫਿਰਦੀ ਆ। ਸਾਡੀ ਕਬੂਤਰੀ ਇੱਕ ਵਾਰ ਤਾਂ ਕੱਟਤੀ ਉਹਨਾਂ ਨੇ ਬਾਈ। ਅਸੀਂ ਕਬੂਤਰੀ ਸਾਡੀ ਸਾਰਾ ਦਿਨ ਕਾਪੀ ਵਾਲੇ ਸਿਰ ਪਰ ਉੱਡਦੀ ਸੀ, ਕਬੂਤਰ ਜ਼ਿਆਦਾ ਤੇ ਕਬੂਤਰ 128 ਤਾਂ ਉੱਥੇ।
ਅੱਛਾ।
ਤੇ ਕਬੂਤਰੀ ਸਾਨੂੰ ਇੰਨੇ ਕਬੂਤਰਾਂ ਵਿੱਚ ਦਿਖੀ ਵੀ ਨਹੀਂ ਹੈਗੀ, ਇੱਕ ਵਾਰ ਉੱਚੀ ਚਲੇ ਗਈ ਸੀ। ਜਦ ਉੱਪਰ ਤੇ ਆਈ ਥੱਲੇ, ਕਾਪੀ ਵਾਲੇ ਅਸੀਂ ਪਾ ਲਿਆ ਰੌਲਾ, ਬਾਈ ਬਾਈ ਆ ਤੁਸੀਂ ਯਾਰ ਕਬੂਤਰੀ ਦੇਖ, ਕਬੂਤਰੀ ਤਾਂ ਉਰੇ ਹੀ ਫਿਰਦੀ ਹੈ, ਗਈ ਉਹ ਨਹੀਂ ਕਿਤੇ। ਬਾਈ ਜਦੇ ਉਹ ਕਹਿੰਦਾ, ਪਹਿਲਾਂ ਤਾਂ ਉਹ ਕਹੀ ਗਿਆ ਹੈ ਨਹੀਂ ਦੀ ਹੈ ਨਹੀਂ, ਫਿਰ ਕਹਿੰਦਾ ਸਹੀ ਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਆਹ ਫਿਰਦੀ ਸਿਰ ਪਰ ਤੇਰੇ, ਇਹ ਚ ਥੱਲੇ ਆਈ ਹੈ ਜਦ। ਫਿਰ ਕਹਿੰਦਾ ਸਹੀ ਆ। ਉਹ ਕਬੂਤਰੀ ਜਾਣੀ ਕਿ ਜਿਹੜੀ 1.5 ਘੰਟਾ ਉੱਡਦੀ ਤੀ, ਕਹਿਣ ਦਾ ਮਤਲਬ ਆ ਵੀ ਉਹ ਸਾਰੀ ਦਿਹਾੜੀ ਉੜੀ ਆ।
ਅੱਛਾ।
ਵੀ ਕਬੂਤਰ ਘਰ ਪਰ ਘੱਟ ਉੜਨੇ ਵਾਲਾ ਬਾਹਰ ਵੱਧ ਉੱਡਦਾ।
ਠੀਕ ਆ।
ਜ਼ਿਆਦਾ ਕਬੂਤਰ ਜਿਹੜਾ ਘਰ ਪਰ ਉੱਡਦਾ, ਉਹ ਬਾਹਰ ਜਾ ਕੇ ਭੱਜਦਾ ਬਾਈ।
ਹਾਂ।
ਭੱਜ ਵੀ ਜਾਂਦਾ, ਜੇ ਅਸਲਾ ਹੋਵੇ ਖੜ ਜਾਂਦਾ।
ਹਾਂ।
ਆਰ ਪਾਰ ਵੀ ਕਰ ਦਿੰਦਾ ਉਹ। ਹਾਂ। ਜਿਹੜੇ ਘਰਾਂ ਫੁੱਲ ਕਬੂਤਰ ਉੱਡਦੇ ਨਾ ਤੇ ਬਾਹਰ ਕਿਤੇ ਖੜ ਜਾਣਾ, ਘਰ ਮੰਗਾ ਉਡਾਈ ਕਰ ਦੇਣਾ, ਕਬੂਤਰ ਇਕੱਲੇ ਹੀ ਰਹਿ ਜਾਂਦਾ ਉਹ।
ਇਹ ਗੱਲ
ਪਰ ਮਾਲਕ ਵੀ ਚਾਹੀਦਾ ਨਾ ਉਡਾਉਣੇ ਵਾਲਾ।
ਹਾਂ, ਉਡਾਉਣੇ ਵਾਲਾ ਵੀ ਚਾਹੀਦਾ।
ਉਡਾਉਣੇ ਵਾਲਾ ਚਾਹੀਦਾ।
ਮਾਲਕ ਦਾ ਐਂ ਖੁਰਾਕ ਪਾ ਦੂੰਗਾ, ਕਬੂਤਰ ਸਾਫ਼ ਕਰ
ਸਵੇਰੇ ਦਾਣੇ ਪਾ ਦੇਣੇ ਆ।
ਹੁਣ ਚਾਚੇ ਜਿਨ੍ਹਾਂ ਕੋਲ ਜ਼ਿਆਦਾ
ਮੈਂ ਜਿੱਥੇ ਤੇ ਆਇਆ ਕਬੂਤਰ ਉਹ ਬਿੰਦੇ ਕੋਲ ਤੇ ਅਸੀਂ ਆਪੇ ਜਹੀ ਜਾ ਕੇ ਆਏ ਆ। ਸਵੇਰੇ ਦਾਣੇ ਪਾ ਦਿੰਦੇ ਆ ਖੁੱਡੇ 'ਚ, ਸਵੇਰੇ ਜੋ ਪਾਣੀ ਭਰ ਦਿੰਦੇ ਆ, ਜਗ੍ਹਾ ਡੰਗਰਾਂ ਦੀ ਖੁਰਲੀ ਭਰ ਦਿੰਦੇ ਇੱਕ ਵਾਰ।
ਅੱਛਾ।
ਉਹ ਫੇਰ ਸ਼ਾਮ ਤੱਕ ਨਹੀਂ ਪੁੱਜਦੇ।
ਨਹੀਂ ਨਹੀਂ, ਉਹਦਾ ਕਿਆ ਫਾਇਦਾ ਫਿਰ, ਉਹ
ਜਦ ਦੇਖਿਆ ਮੈਂ ਕਿਹਾ ਵੀ ਉਹ ਪਾਣੀ ਵਿੱਚ ਡੁੱਲਿਆ ਪਿਆ, ਬੁਰਾ ਹਾਲ।
ਉਹ ਗਲਤ ਆ। ਹੁਣ ਕਈਆਂ ਕੋਲ ਜ਼ਿਆਦਾ ਕਬੂਤਰ ਆ, ਉਹ ਬਾਜ਼ੀਆਂ ਛੱਡੇ ਨਹੀਂ ਪਾਉਂਦੇ ਕਿਉਂਕਿ ਉਡਾਈਆਂ ਹੀ ਨਹੀਂ ਹੁੰਦੀਆਂ, ਉਡਾਉਣੇ ਵਾਲਾ ਹੀ ਨਹੀਂ ਹੁੰਦਾ ਘਰਾਂ ਕੋਈ, ਹਨਾ? ਇਹ ਚੀਜ਼ਾਂ ਹੈ ਵੀ
ਹੁਣ ਸਾਡੇ ਨਾਲ ਅਸੀਂ ਦੋ ਜਣੇ ਆ। ਹੁਣ ਮੈਂ ਅੱਜ ਘਰੇ ਦਾ ਮੁੰਡਾ ਉਹ।
ਬਹੁਤ ਹੋ ਜਾਂਦੀ ਆ।
ਹੁਣ ਕਬੂਤਰ ਲੈ ਕੇ ਆਂਦੇ ਤੇਰੇ ਸਾਹਮਣੇ, ਹਜ਼ਾਰ ਹਜ਼ਾਰ ਰੁਪਏ ਕਬੂਤਰ ਲਿਆਂਦਾ।
ਹੋ। ਸਹੀ ਗੱਲ ਆ।
ਯਾਰ ਨਾਲੇ ਜੇ ਜਿੱਤੇ ਹੀ ਨਾ ਕਬੂਤਰ ਆਪਣਾ ਰੱਖਿਆ ਹੋਇਆ, ਆਪਣੀ ਦੇਖਭਾਲ ਇੰਨੀ ਕਰਨ ਦੇ ਬਾਵਜੂਦ, ਜਾਂ ਤਾਂ ਫਿਰ ਨਸਲ 'ਚ ਘਾਟ ਆ ਕਬੂਤਰ ਦੇ, ਹੈਂ, ਜਾਂ ਫਿਰ ਉਹਦੇ ਮਾਲਕ 'ਚ ਘਾਟ ਆ।
ਬਸ ਬਸ।
ਜਾਂ ਕਬੂਤਰਾਂ ਨੂੰ ਬਾਈ ਉਹ ਨਸਲ ਨੂੰ ਐਂ ਕਹਿ ਸਕਦੇ ਆਪਾਂ ਵੀ ਬੰਦਾ ਦੁਖੀ ਹੋਵੇ, ਕਹਿੰਦਾ ਬਾਈ ਚੁਕਾਓ ਇਹਨਾਂ ਨੂੰ, ਹੈਂ। ਜੇ ਨਸਲ ਵਾਲਾ ਏ ਬੰਦਾ ਸਾਂਭ ਸਾਂਭ ਕੇ ਰੱਖਦਾ ਜੋੜੇ ਨੂੰ ਆਪਣੇ ਨੂੰ, ਜਿੱਥੇ ਪੈਂਦਾ ਉੱਥੇ ਲੈ ਕੇ ਜਾਂਦਾ।
ਕੋਈ ਉਸਤਾਦ ਦੀ ਲੋੜ ਨਹੀਂ।
ਹਾਂ।
ਕੋਈ ਕਾਸੇ ਦੀ ਲੋੜ ਨਹੀਂ, ਆਪਾਂ ਨੂੰ ਆਪਣੇ ਕਬੂਤਰ ਪਰ ਗੌਰ ਰੱਖਣੀ ਪੈਂਦੀ ਆ। ਜਦ ਆਪਾਂ ਕਬੂਤਰ ਉੱਡ ਕੇ ਆਉਂਦਾ ਨਾ, ਆਪਾਂ ਨੂੰ ਜਾਂ ਕਬੂਤਰ ਉੱਡ ਕੇ ਆਉਂਦਾ, ਆਪਾਂ ਨੂੰ ਕਬੂਤਰ ਹੀ ਦੱਸ ਦਿੰਦਾ। ਕਬੂਤਰ ਜੇ ਉੱਡ ਕੇ ਆਇਆ ਵਾ, ਪਾਣੀ ਵਿੱਚ ਚਲੇ ਗਿਆ, ਉੱਡ ਕੇ ਆਇਆ ਵਾ, ਪਾਣੀ ਮੰਗ ਰਿਹਾ, ਪਾਣੀ ਵਿੱਚ ਜਾਂਦਾ, ਸਮਝ ਲਓ ਪਾਣੀ ਦੀ ਘਾਟ ਆ ਕਬੂਤਰ ਵਿੱਚ, ਵੀ ਇਹਨੂੰ ਪਾਣੀ ਪਰ ਜਾਣ ਤੇ ਰੋਕਣ ਵਾਲੀ ਚੀਜ਼ ਦਿੱਤੀ ਜਾਵੇ।
ਪਾਣੀ ਦੀ ਘਾਟ।
ਸਹੀ ਗੱਲ ਆ ਬਹੁਤ।
ਨੰਬਰ 2, ਜੇ ਕਬੂਤਰ ਆਉਂਦਾ ਹੀ ਦਾਣਿਆਂ 'ਤੇ ਪੈ ਗਿਆ, ਭੁੱਖ ਨੂੰ ਗਿਆ।
ਫਿਰ ਉਹ ਭੁੱਖ ਨੂੰ ਗਿਆ।
ਮਾਲਕ ਨੂੰ ਪਤਾ ਹੁੰਦਾ।
ਇਹ ਪੁਆਇੰਟ ਆ ਇਹ।
ਕੋਈ ਲੋੜ ਨਹੀਂ ਹੈਗੀ।
ਸਹੀ ਗੱਲ ਹੈ, ਇਹ ਪੁਆਇੰਟ ਆ।
ਮਾਲਕ ਨੂੰ ਖੁਦ ਕਬੂਤਰਬਾਜ਼ ਨੂੰ ਪਤਾ ਹੋਣਾ ਚਾਹੀਦਾ ਮੇਰਾ ਕਬੂਤਰ ਆਉਂਦਾ ਹੀ
ਹਾਂ, ਮੈਂ ਵੀ ਬਾਈ ਦੇਖੀ ਤੀ, ਮੈਂ ਕਿਸੇ ਦੀ, ਪਤਾ ਨਹੀਂ ਮੈਂ ਕਿਸੇ ਦੀ ਇੰਟਰਵਿਊ ਦੇਖੀ ਤੀ ਸ਼ਾਇਦ, ਉਹਦੇ ਵਿੱਚ ਵੀ ਇਹ ਬੰਦੇ ਨੇ ਇਹੀ ਗੱਲ ਕਹੀ ਵੀ ਤੀ, ਕਹਿੰਦਾ ਜੇ ਤੁਸੀਂ ਆਪਣੇ ਕਬੂਤਰ ਨੂੰ ਉੜ ਕੇ ਆਏ ਵੇ ਨੂੰ ਸਾਂਭ ਲਿਆ, ਵੀ ਜੇ ਉਹ ਪਾਣੀ ਪਰ ਨੂੰ ਗਿਆ,
ਮੇਰਾ ਕਬੂਤਰ
ਉਹੀ ਤਾਂ ਸਭ ਤੋਂ ਬੜੀ ਗੱਲ ਆ।
ਜਾਂ ਉਹ ਦਾਣੇ ਪਰ ਨੂੰ ਗਿਆ, ਕਹਿੰਦਾ ਜੇ ਤੁਸੀਂ ਆਹ ਚੀਜ਼ ਉਹਦੀ ਪੂਰੀ ਕਰਤੀ, ਮਜਾਲ ਆ ਕਬੂਤਰ ਸਾਲਾ ਬਾਜੀ ਨਾ ਜਿੱਤੇ ਤਾਂ ਕਹਿ
ਦੇਵੇ। ਇੱਥੇ ਤੇ ਉੜ ਕੇ ਆਇਆ ਵਾ, ਜਦ ਉਹਨੂੰ ਸੈੱਟ ਆਪਾਂ ਕਰਦੇ ਉਹਦਾ ਪਾਣੀ ਨਹੀਂ ਪੂਰਾ ਕਰਦੇ ਸਰੀਰ ਦਾ।
ਆਪਾਂ ਦੇਖਦੇ ਹਾਂ, ਸਹੀ
ਦੇਖੋ, ਉੜ ਕੇ ਆਏ ਦਾ ਸਭ ਤੋਂ ਪਹਿਲਾਂ ਤਾਂ ਪਾਣੀ ਸਰੀਰ ਦਾ ਆਪਾਂ ਨੇ ਪੂਰਾ ਕਰਨਾ। ਉੜ ਕੇ ਆਏ ਨੂੰ ਨਾ ਸਿਪ ਸਿਪ ਪਾਣੀ ਪਿਲਾਉਣਾ ਉਹਨੂੰ, ਮਤਲਬ ਇੱਕੋ ਲਖਤ ਨਹੀਂ ਪਾਣੀ ਪਿਲਾਉਣਾ।
ਮੈਂ ਗੇਮ ਕਹਿੰਦੇ ਲੋਕ ਕਹਿੰਦੇ ਦੱਸਦੇ ਨਹੀਂ ਹੁੰਦੇ ਹੈਗੇ।
ਗਰਮ ਪਾਣੀ। ਕੋਸਾ ਪਾਣੀ।
ਮੈਂ ਦੱਸ ਦਿੰਦਾ, ਜੇ ਕਿਸੇ ਬੰਦੇ ਦਾ ਕਬੂਤਰ ਉੜ ਕੇ ਆ ਕੇ ਪਾਣੀ ਪਰ ਨੂੰ ਜਾਂਦਾ ਹੈ, ਉਹ ਕਬੂਤਰ ਨੂੰ ਮਲੱਠੀ ਦਾ ਪਾਣੀ ਦੇ ਦੇ।
ਅੱਛਾ।
ਕਬੂਤਰ ਨੂੰ ਉਡਾਉਣ ਤੇ ਪਹਿਲਾਂ ਕਬੂਤਰ ਨੂੰ ਮਲੱਠੀ ਦਾ ਪਾਣੀ ਦੇ ਦੇ।
ਅੱਛਾ।
ਜਾਂ ਕਬੂਤਰ ਪਾਣੀ ਪਰ ਨੂੰ ਆਇਆ ਹੈ, ਉਹਨੂੰ ਮਲੱਠੀ ਦਾ ਪਾਣੀ ਦੇ ਦੇ।
ਠੀਕ ਆ।
ਸਿਰਿੰਜ 20 ml ਮਲੱਠੀ ਦੇ ਪਾਣੀ ਸਿਰਿੰਜ ਦੇ ਦੇ ਕਬੂਤਰ ਨੂੰ। ਮੈਂ ਲਿਖ ਕੇ ਦੇਣਾ, ਜੇ ਕਬੂਤਰ ਪਾਣੀ ਵਿੱਚ ਚਲ ਗਿਆ, ਮੇਰਾ ਨਾਂ ਪਟਾ ਦੇ।
ਅੱਛਾ।
ਨਾਲੇ ਵਧੀਆ ਮਲੱਠੀ।
ਗਾਰੰਟੀ ਹੈ ਗੱਲ। ਜੇ ਕਬੂਤਰ, ਲੋਕ ਇਹ ਦੱਸਦੇ ਨੇ ਨਾ, ਜੇ ਕਬੂਤਰ ਦਾਣੇ ਪਰ ਨੂੰ ਜਾਂਦਾ ਹੈ, ਕਬੂਤਰ ਨੂੰ ਹਰੜ ਦਾ ਪਾਣੀ ਦੇ ਦੇ।
ਹਰੜ ਦਾ।
ਅੰਦਰ ਤੇ ਗਰਮੀ ਚੱਕ ਦਿੰਦੀ ਆ।
ਛੋਟੀ ਹੈੜ ਦਾ ਪਾਣੀ ਦੇ ਦੇ ਕਬੂਤਰ ਨੂੰ, ਕਬੂਤਰ ਨੂੰ ਦਾਣੇ ਪਰ ਨੂੰ ਜਾ ਕੇ ਦਿਖਾ ਦੇ, ਕਬੂਤਰ ਭੁੱਖ 'ਚ ਪੈ। ਦੋ ਹੀ ਨੁਕਤੇ ਯਾਰ ਬਸ। ਲੋਕ 50-50 ਹਜ਼ਾਰ ਰੁਪਏ ਲੈਂਦੇ ਇਹ ਚੀਜ਼ਾਂ ਦਾ, ਗੁਰੂ ਉਸਤਾਦ ਬਣਾਉਂਦੇ ਆ ਦੱਸਣ ਦੀਆਂ ਗੱਲਾਂ ਦਾ। ਮੈਂ ਕਹਿੰਦਾ ਨਾ, ਕੋਈ ਜਿੱਤੇ ਯਾਰ, ਮੁਫਤ ਆਪਾਂ ਨੇ ਗੇਮ ਦੱਸਣੀ ਹੈ, ਜਿੱਤੇ। ਮੈਂ ਪੂਰਾ ਸੱਚਾਈ ਦਾ ਦੱਸ ਰਿਹਾ ਬੰਦੇ ਨੂੰ, ਇਹ ਦੋ ਨੁਕਤੇ।
ਬਾਈ, ਜਿਹੜਾ ਆਪਣਾ ਪੁੱਠ ਕੰਡਾ
ਇੱਕ ਵਾਰੀ ਕਬੂਤਰ ਨਸਲ ਦਾ ਹੋਣਾ ਚਾਹੀਦਾ।
ਹਾਂ ਬਾਈ, ਜਿਹੜਾ ਪੁੱਠ ਕੰਡਾ ਹੁੰਦਾ ਜਾਂ ਕਬੂਤਰ ਉੜ ਕੇ ਆਉਂਦਾ ਨਾ, ਇਹਨੂੰ ਨਾ ਪੁੱਠ ਕੰਡੇ ਦੇ ਨੂੰ ਨਾ ਆਪਾਂ ਨੇ ਉਹਨੂੰ ਭੁੰਨ ਕੇ ਨਾ ਉਹਦੀ ਸਵਾਹ ਕੱਢ ਲੈਣੀ ਆ ਉਹਦੀ ਪੁੱਠ ਕੰਡੇ ਦੀ। ਉਹਦੀ ਸਵਾਹ ਜੀ ਜਿਹੜੀ ਹੁੰਦੀ ਸਾਰੀ ਐਂ ਕਰਕੇ ਨਾ ਛਾਣ ਕੇ, ਉਹਨੂੰ ਨਾ ਜਦ ਉੜ ਕੇ ਆਉਂਦਾ ਕਬੂਤਰ ਕੋਸੇ ਪਾਣੀ 'ਚ ਨਾ ਉਹ ਪੁੱਠ ਸਵਾਹ ਨੂੰ ਐਂ ਪਾ ਕੇ ਰੱਖ ਕੇ ਘੋਲ ਕੇ ਨਾ ਕਬੂਤਰ ਨੂੰ ਨਾ ਉਹ ਪਾਣੀ ਪਿਲਾਉਣਾ ਸਿਪ ਸਿਪ ਵਾਲਾ। ਉਹ ਪਤਾ ਕਿਆ ਏ, ਜਦ ਕਬੂਤਰ ਥੱਕਿਆ ਵਾ ਹੁੰਦਾ ਏ, ਜ਼ੋਰ ਉਹਦਾ ਸਾਹ ਪੱਕਦਾ ਉਹਦੇ ਕੋਲ ਕਬੂਤਰ ਦਾ, ਕਿਉਂਕਿ ਉਹਦੀ ਨਾ ਮਤਲਬ ਜੇ ਅੱਜ ਉਹਨੇ ਅੱਧਾ ਘੰਟਾ ਲਾਇਆ ਤਾਂ ਕੱਲ੍ਹ ਨੂੰ ਅੱਧਾ ਘੰਟਾ ਹੋਰ ਵਧੂਗਾ।
ਅੱਛਾ।
ਕਿਉਂਕਿ ਉਹਦੇ ਕੋਲ ਸਾਹ ਪੱਕਣ ਲੱਗ ਜਾਂਦਾ ਉਹਦਾ ਪੁੱਠ ਕੰਡੇ ਕੋਲ। ਕਿਤੇ ਵੀ ਤੁਸੀਂ ਦੇਖ ਲਿਓ, ਪੁਰਾਣੀ ਕਿਤਾਬ ਕੱਢ ਲਿਓ ਆਯੁਰਵੇਦ ਦੀ, ਇਹ ਪੁੱਠ ਕੰਡਾ ਸਾਹ ਲਈ ਬਣਿਆ ਹੋਇਆ।
ਅੱਛਾ।
ਇਹਦਾ ਇਸਤੇਮਾਲ ਉਹ ਸਾਹ ਪਕਾਉਣ ਨੂੰ ਬਣਦਾ। ਜਿਹੜੇ ਨੂੰ ਸਾਹ ਚੜ੍ਹਦਾ ਉਹਨਾਂ ਨੂੰ ਵਰਤਦੇ ਇਹ।
ਅੱਛਾ।
ਪੁੱਠ ਕੰਡੇ ਨੂੰ।
ਸਾਹ ਦੀ ਦਵਾਈ 'ਚ ਪੈਂਦਾ।
ਹਾਂ, ਇਹ ਨਾ ਉਹਦੀ ਮਤਲਬ ਨਾ ਰੂਟੀਨ ਵਧਾਊਗਾ।
ਦਵਾਈ 'ਚ ਪੈਂਦਾ।
ਹਾਂ, ਉਹਦਾ ਸਾਹ ਪਕਾਊਗਾ।
ਅੱਛਾ।
ਉੜ ਕੇ ਆਏ ਕਬੂਤਰ ਦਾ।
ਠੀਕ ਆ, ਠੀਕ ਆ, ਠੀਕ ਆ।
ਯਾਰ, ਬਾਕੀ ਕਬੂਤਰ ਵੀ ਹੋਣੇ ਚਾਹੀਦੇ ਭਾਈ।
ਹਾਂ, ਨਸਲ ਵੀ, ਨਸਲ ਵੀ।
ਗੇਮ ਗੋਲੇ ਕਬੂਤਰ ਪਰ ਲਾ ਦੂੰਗਾ ਜੰਗਲੀ ਪਰ।
ਜੇ ਗੱਲ ਤਾਂ ਨਸਲ ਦੀ ਆ।
ਭੱਜੂਗੇ
ਹੁਣ ਜਿਹੜੇ ਨਸਲ ਵੀ ਹੁੰਦੀ ਆ, ਨਸਲ ਵੀ ਉੜਦੀ ਆ।
ਕਬੂਤਰ ਅਸਲ ਦਾ ਹੋਵੇ, ਹੈਂ, ਤਾਂ ਖਿਡਾਰੀ ਨਾ, ਕਬੂਤਰ ਅਸਲੀ ਹੋਵੇ, ਖਿਡਾਰੀ ਨਕਲੀ ਹੋਵੇ, ਚਾਹੋ ਜਿੱਤ ਜਾਂਦਾ। ਖਿਡਾਰੀ ਨਕਲੀ ਵੀ ਚੱਲ ਜਾਂਦਾ ਹੈ, ਜੇ ਕਬੂਤਰ ਅਸਲੀ ਆ।
ਸਭ ਤੋਂ ਵੱਧ ਇੱਕ ਟਾਈਮ ਗਾਲਿਆ ਵਾ ਬੰਦੇ ਦਾ। ਜੇਕਰ ਹੁਣ ਤੇਰਾ ਟਾਈਮ ਐਕਸਪੀਰੀਅੰਸ ਆ ਬੰਦੇ ਨੇ, ਜਿਹਨੇ ਬਾਈ ਨਵੇਂ ਰੱਖੇ, ਜਿੱਕਾ ਥੋੜਾ ਟਾਈਮ ਹੋਇਆ, ਉਹਨੂੰ ਨਹੀਂ ਪਤਾ ਲੱਗਦਾ।
ਟਾਈਮ ਨਹੀਂ ਦਿੰਦਾ ਕਬੂਤਰ ਉਡਾਉਣ ਦਾ, ਬਾਜੀ ਮਾ ਜਾਣ ਦਾ। ਅਸੀਂ ਕਬੂਤਰਾਂ ਦੀ ਘਰੇ ਤੂਤੀ ਕਰਾਂਦੇ ਤੇ ਉਡਾ ਉਡਾ ਕੇ ਕਿ ਸਾਡੇ ਕੋਲ ਕੰਮ ਆ। ਅਸੀਂ ਕੰਮ, ਸਾਡੇ ਕੋਲ ਕੰਮ ਐਤਕੀਂ ਸੋਚਿਆ ਵੀ ਕੰਮ ਨਹੀਂ ਕਰਨਾ, ਵੀ ਕਬੂਤਰਾਂ ਪਰ ਰਹਿਣਾ।
ਚਲੋ ਯਾਰ।
ਇੱਕ ਬਾਈ, ਜਦ ਆਪਾਂ ਹੁਣ ਜਿੱਕਣਾ ਹੁਣ ਸਿਆਲ ਚੱਲਦਾ, ਹੁਣ ਜਨਵਰੀ ਦਾ ਮੌਸਮ ਚੱਲਦਾ, ਇਹਨਾਂ ਵਿੱਚ ਆਪਾਂ ਨੂੰ ਖੁਰਾਕ ਕਿੱਦਾਂ ਦੀ ਦੇਣੀ ਚਾਹੀਦੀ ਜਾਨਵਰ ਨੂੰ?
ਇਹਨਾਂ ਨੂੰ ਦੇਣਾ ਮਾ ਜਿਹੜਾ ਵੀ ਦਾਣਾ ਪਾਉਂਦੇ ਨਾ ਆਪਾਂ, ਮੰਨ ਲਾ ਵੀ ਇਹਦੇ ਵਿੱਚ ਕਣਕ ਆ, ਕਣਕ ਤਾਂ ਬਹੁਤ ਜ਼ਰੂਰੀ ਆ, ਨਿੱਘਾ ਦਾਣਾ।
ਕਣਕ ਤਾਂ ਚੱਲਣੀ ਚੱਲਣੀ
ਆ। ਅਰ ਬਾਈ ਹਾਂ, ਇਹਦੇ ਵਿੱਚ ਨਾ ਬਾਈ ਅਸੀਂ ਜਿਹੜਾ ਆਪਣਾ ਪਾਉਂਦੇ ਉਹਦੀ ਦੱਸਣ ਲੱਗਿਆ ਮੈਂ। ਬਾਕੀ ਯਾਰ ਸਭ ਨੇ ਦੇਖੋ, ਦਾਣੇ ਦੀ ਵੀ ਗੱਲ ਉੱਥੇ ਮੁੱਕਦੀ ਆ ਕਿ ਜਿਹੜਾ ਕਬੂਤਰ ਨੇ ਬਾਜੀ ਜਿੱਤਣੀ ਉਹ ਨਹੀਂ ਹੈਗੀ, ਇਹਦਾ ਢਿੱਡ ਭਰਨਾ ਜਾਂਦਾ ਹੁਣ, ਇਹ ਖੁਰਾਕ ਦਿੰਦਾ ਬੰਦਾ। ਉਹਦੇ ਵਿੱਚ ਕਣਕ ਪਾ ਦਿੰਦੇ, ਅਸੀਂ ਤਾਂ ਛੋਲੇ ਪਾਏ ਹੋਏ ਵਿੱਚ, ਹੈਂ, ਬਾਕੀ ਦਾਲ ਹਰੀ ਮੂੰਗੀ ਦੀ ਆ, ਉਹ ਪਾ ਦਿੰਦੇ ਆ। ਅਸੀਂ ਤਾਂ ਇਹ ਦਾਣਾ ਪਾਉਂਦੇ ਆ।
ਜੇ ਯਾਰ ਕਬੂਤਰ ਤੁਸੀਂ ਮਤਲਬ ਹੁਣ ਤੇ ਖੁਰਾਕ ਦੇਣੀ ਆ, ਤਾਂ ਬਦਾਮ ਲਓ।
ਠੀਕ ਆ।
ਬਦਾਮ ਲੈ ਲਏ, ਬਦਾਮਾਂ ਨੂੰ ਭਿਓ ਕੇ ਬਦਾਮਾਂ ਨੂੰ ਕੁੱਟ ਲਓ ਕੁੰਡੀ 'ਚ।
ਠੀਕ ਆ।
ਬਦਾਮਾਂ ਨੂੰ ਕੁੰਡੀ ਦੇ ਵਿੱਚ ਕੁੱਟ ਲਿਆ। ਉਹ ਬਦਾਮਾਂ ਨੂੰ ਕੁੱਟ ਕੇ ਕੁੰਡੀ ਦੇ ਵਿੱਚ ਦੇਸੀ ਘੀ ਵਿੱਚ ਪਾ ਕੇ ਮਾੜਾ ਜਿਹਾ, ਵਿੱਚ ਕੱਚੀ ਮੂੰਗਫਲੀ ਨਹੀਂ ਹੁੰਦੀ, ਕੱਚੀ ਮੂੰਗਫਲੀ, ਕੱਚੀ ਮੂੰਗਫਲੀ ਦੇ ਬੀਜ ਲੈ ਕੇ ਉਹਨਾਂ ਨੂੰ ਵਿੱਚ ਕੁੱਟੋ, ਮਿਕਸ ਕਰੋ। ਵਿੱਚ ਮਿਲਾ ਕੇ ਉਹਨਾਂ ਨੂੰ ਐਂ ਆਟਾ ਜਿਹਾ ਬਣ ਜਾਂਦਾ ਬਦਾਮਾਂ ਦਾ, ਉਹਦੀਆਂ ਗੋਲੀਆਂ ਵੱਟ ਲਓ।
ਅੱਛਾ।
ਗੋਲੀਆਂ ਵੱਟ ਵੱਟ ਕੇ ਹਰੇਕ ਕਬੂਤਰ ਨੂੰ ਚਾਰ ਗੋਲੀਆਂ ਦਿਓ, ਜਿਹੜੇ ਆਪਾਂ ਉਡਾਉਣੇ ਆ। ਉਹ ਖੁਰਾਕ, ਜਿਹਨੂੰ ਖੁਰਾਕ, ਜਿਹੜੇ ਕਹਿੰਦੇ ਲੋਕ ਅਸੀਂ ਖੁਰਾਕ ਦਿੰਦੇ ਆ, ਆਹ ਖੁਰਾਕ ਆ। ਉਹ ਕਬੂਤਰ ਨੂੰ ਚਾਰ ਚਾਰ ਗੋਲੀਆਂ ਦੇ ਦਿਓ। ਦੇਸੀ ਘੀ ਦੇ ਵਿੱਚ ਮਿਲਾ ਕੇ ਚਾਰ ਚਾਰ ਗੋਲੀਆਂ ਦੇਈ ਜਾਓ। ਬਹੁਤ ਕਬੂਤਰਬਾਜ਼ ਦਿੰਦੇ ਆ ਅਸੀਂ, ਮੈਂ ਵੀ ਬਣਾਈਆਂ।
ਤੇਲ ਹੈ ਨਾ ਜਿੱਕਣਾ ਯਾਰ ਵੀ ਮਤਲਬ ਸਰ ਉਹਦਾ ਸੋਇਆਬੀਨ ਦਾ ਏ, ਜਿੱਕਣਾ ਕੋਈ ਵੀ ਚੀਜ਼ ਆ ਤੇ ਇਹਨਾਂ ਵਿੱਚ ਹੈਗਾ ਏ, ਤੇਲ ਹੁੰਦਾ ਇਹਦਾ।
ਅਸੀਂ ਗੋਲੀਆਂ ਬਣਾ ਕੇ ਰੱਖੀਆਂ ਹੋਈਆਂ।
ਬਦਾਮਾਂ 'ਚ ਵੀ ਤੇਲ ਆ, ਹੈਂ। ਇਹਨਾਂ ਦਾ ਇਹ ਚੀਜ਼ਾਂ ਖੁਰਾਕ ਦਿੰਦੇ, ਛੋਲੇ ਆ ਜਿਹੜੇ, ਉਹ ਵੀ ਨਿੱਗਰ ਆ। ਛੋਲੇ ਨਾ ਹਜਮ ਨਹੀਂ, ਘੋੜਾ ਖਾਂਦਾ ਛੋਲੇ, ਉਹ ਵੀ ਜਾਨ ਵਾਲੇ ਆ। ਹੁਣ ਸਵੇਰੇ ਜੇ ਮੰਨ ਲਾ ਛੋਲੇ ਹੋਵੇ, ਬਦਾਮ ਹੋਵੇ, ਜਿਹੜੇ ਹੁਣ ਬਚੇ ਆਪਣੇ ਬੜੇ ਹੋ ਗਏ, ਚੱਲ ਉਹਨਾਂ ਨੇ ਜਿਨ੍ਹਾਂ ਨੇ ਕਲੀ ਇੱਕ ਇੱਕ ਝਾੜ ਲਈ, ਖੁੱਡੇ 'ਚ ਬੈਠੇ ਆ, ਉਡਾਉਂਦਾ ਤਾਂ ਹੈ ਨਹੀਂ ਕੋਈ, ਹਾਂ, ਸਭ ਜਾਲ ਮਾ ਕੱਢਦੇ ਆ। ਉਹਨਾਂ ਨੂੰ ਸਵੇਰੇ ਚਾਰ ਚਾਰ ਛੋਲੇ ਦੀ ਇੱਕ ਇੱਕ ਗਿਰੀ ਐਂ ਉਹ ਦੇ ਦਿਓ ਭਲਾ, ਦਾਣਿਆਂ ਦੇ ਨਾਲ ਜਿਹੜੀ ਖੁਰਾਕ ਦਾਣੇ ਖਾਂਦੇ ਆ, ਉਹਨਾਂ ਦੇ ਨਾਲ ਇੱਕ ਨਹੀਂ ਦਿੱਤੀ ਹੱਥ ਗੈਲ ਆਪਣੇ। ਉਹੀ ਲਗਾਤਾਰ ਰੂਟੀਨ ਚੱਲਦੀ ਆ ਜੀ, ਗਰਮੀ ਤੱਕ ਇਹੀ ਖੁਰਾਕ ਕੰਮ ਕਰਨੀ ਆ। ਭਾਵੇਂ ਗਰਮੀ ਦੇ ਵਿੱਚ ਕਹਿ ਦਿੰਦੇ ਆ ਇੱਕੋ ਦਿਨ ਵੱਜ ਬਦਾਮ ਕੱਲ੍ਹ ਨੂੰ ਸਾਂਭਣਾ, ਦੇ ਦੋ ਬਦਾਮ।
ਹੁਣ ਤੇ ਖੁਰਾਕ ਖਿਲਾਈ ਜਾਣੀ ਨਾ।
ਹੈਂ, ਉਹ ਨਹੀਂ ਕੰਮ ਕਰਨਾ। ਜਿਹੜੇ ਹੁਣ ਤੇ ਤੂੰ ਇੱਕ ਇੱਕ ਵੀ ਖਿਲਾਈ ਜਾਊਂਗਾ ਨਾ ਗਿਰੀ, ਇੱਕ ਇੱਕ ਵੀ, ਜਾਂ ਛੋਲੇ ਜਿਹੜੇ ਦਾਣੇ ਭਿਓਏ ਹੋਏ ਛੋਲੇ, ਇੱਕ ਇੱਕ ਵੀ ਉਹ ਕੰਮ ਕਰਨਾ।
ਤੇਲ ਦੀ ਕਮੀ ਪੂਰੀ
ਯਾਰ, ਰੋਟੀ ਦੇਸੀ ਘੀ ਦੇ ਗੈਲ ਕਬੂਤਰ ਨੂੰ ਚੋਪੜ ਕੇ, ਜਿਹੜੀ ਬਾਸੀ ਰੋਟੀ ਆ, ਪੁਰਾਣੀ ਰੋਟੀ, ਰਾਤ ਵਾਲੀ ਰੋਟੀ ਆ, ਉਹਨੂੰ ਦੇਸੀ ਘੀ ਦੇ ਗੈਲ ਰੋਟੀ ਚੋਪੜ ਕੇ ਨਾ, ਜਿੱਦਾਂ ਚੂਰੀ ਨਹੀਂ ਬਣਾਉਂਦੇ ਤੇ ਆਪਾਂ, ਐਂ ਬਣਾ ਕੇ ਕਬੂਤਰ ਨੂੰ ਪਾ ਦੇ, ਮੈਂ ਕਹਿਣਾ ਕਬੂਤਰ।
ਹੁਣ ਦੇਖ ਲਾ।
ਹੁਣ ਆਪਾਂ, ਤੁਸੀਂ ਪਹਿਲਾਂ ਐਂ ਦੱਸੋ, ਜਿਹੜੀ ਆਪਾਂ ਖੁਰਾਕ ਪਾਉਂਦੇ ਆ ਜਾਨਵਰਾਂ ਨੂੰ, ਇਹ ਕਿਹੜੇ ਕਿਹੜੇ ਮਹੀਨੇ ਵਿੱਚ ਕਿਹੜੀ ਕਿਹੜੀ ਖੁਰਾਕ ਪਾਈ ਜਾਂਦੀ ਹੈ ਜਾਨਵਰ ਨੂੰ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਇਹਦਾ ਇਹ ਆ ਹੁਣ ਰਵੀ, ਜਿੱਕਣਾ ਕਬੂਤਰ ਨੂੰ ਜ਼ਿਆਦਾ ਲੋੜ ਇੱਕ ਤਾਂ ਜਿਹੜੀ ਖੁਰਾਕ ਦੀ ਆ, ਹੈਂ, ਉਹ ਅੱਜ ਵਾਲੇ ਜਿਹੜੇ ਠੰਡ ਦੇ ਦਿਨ ਚੱਲਦੇ ਆ, ਇਹਦੇ ਵਿੱਚ ਜਿੱਕਣਾ ਹੁਣ ਆਪਾਂ ਜ਼ਿਆਦਾ ਖੁਰਾਕ ਖਾ ਕੇ ਅੰਦਰ ਪੈ ਜੂਗੇ, ਆਪਾਂ ਦੇ ਜ਼ਿਆਦਾ ਕੋਈ ਉਹਨੇ ਖਰਾਬ, ਆਪਾਂ ਨੂੰ ਹਜ਼ਮੇ ਨਹੀਂ ਆਉਣੀ, ਆਪਾਂ ਨੂੰ ਖਰਾਬ ਕਰੂਗੀ।
ਕਿਉਂਕਿ ਜਾਨਵਰ ਨੇ ਉੜਨਾ ਹੀ ਨਹੀਂ।
ਉੜਨਾ, ਹਾਂ, ਕਿਉਂਕਿ ਜ਼ੋਰ ਮਾਰਨਾ ਪੈਂਦਾ ਖੁਰਾਕ ਖਾ ਕੇ। ਹੁਣ ਤੂੰ ਇੱਕ ਦੇਖ ਲਾ, ਜਿਹੜੇ ਕਬੂਤਰ ਨੂੰ ਆਪਾਂ ਗਰਮੀਆਂ ਦੇ ਦਿਨਾਂ 'ਚ ਬਦਾਮ ਪਾਉਂਦੇ ਆ, ਉਸ ਟਾਈਮ ਉਹਨੇ ਉੜਨਾ, ਜ਼ੋਰ ਮਾਰਨੇ ਆ।
ਜ਼ੋਰ ਮਾਰਨਾ।
ਹੈਂ, ਨੰਬਰ 1 ਜਦ ਇੱਕ ਜਦ ਕਬੂਤਰ ਦੇ ਪਰ ਪੱਟੇ ਹੁੰਦੇ ਆ।
ਠੀਕ ਆ।
ਫਰਵਰੀ ਦੇ ਟਾਈਮ।
ਠੀਕ ਆ।
ਜਦ ਪਰ ਪੱਟ ਤੇ ਜਦ ਤੇ ਕਬੂਤਰ ਨੂੰ ਖੁਰਾਕ ਦੀ ਪੂਰੀ ਲੋੜ ਆ।
ਠੀਕ ਆ।
ਜਦ ਉਸ ਟਾਈਮ ਕਬੂਤਰ ਨੂੰ ਆਪਣੇ ਨੂੰ ਬਦਾਮ, ਛੋਲੇ, ਹੈਂ, ਜਾਂ ਸੋਇਆਬੀਨ, ਮਤਲਬ ਤਾਕਤ ਤੇਲ ਵਾਲੀਆਂ ਚੀਜ਼ਾਂ ਪਾਓ ਵਧੀਆ, ਜਿਨ੍ਹਾਂ ਵਿੱਚ ਪੂਰੀ ਡਾਈਟ ਐਨ ਫੁੱਲ ਆ।
ਹੁਣ ਤਾਂ ਯਾਰ ਮੂੰਗੀ, ਮੋਠ, ਹਾਂ, ਤੇ ਅਲਸੀ।
ਮਤਲਬ ਜ਼ਿਆਦਾ ਲੋੜ ਜਦ ਫਰ ਫੁਰ ਪੱਟ ਹੁੰਦੇ ਜਦੀ ਆ, ਜਾਂ ਉਡਾਈ ਹੁੰਦੀ ਆ।
ਮੂੰਗੀ, ਮੋਠ, ਅਲਸੀ ਤੇ ਤਾਰਾ ਮੀਰਾ।
ਠੀਕ ਆ।
ਜਿਹੜਾ ਹੁਣ ਚੱਲਦਾ ਹੈ। ਇਹਨਾਂ 'ਚ ਤਾਂ ਹੁਣ ਤਾਂ ਚੱਲਦਾ ਕਣਕ ਇੱਕ।
ਠੀਕ ਆ, ਇਹ ਕਣਕ ਤਾਂ ਚਲੋ ਪੱਕੀ
ਆਹ ਚੀਜ਼ਾਂ ਜ਼ਰੂਰੀ ਆ ਹੁਣ। ਮੈਂ ਯਾਰ ਆਪਣੇ ਕਬੂਤਰਾਂ ਨੂੰ ਖੁਰਾਕ ਦਿੰਦਾ ਹਾਂ, ਜਿਹੜੀ ਬਣਾ ਕੇ ਦਿੰਦੇ ਆਪਾਂ, ਤੁਹਾਨੂੰ ਦੱਸਿਆ ਮੈਂ ਬਦਾਮਾਂ ਦੀ। ਮੈਂ ਕਬੂਤਰ, ਮੈਂ ਕਿਹਾ ਚੱਲ ਵੀ ਕਬੂਤਰ ਬੈਠੇ ਵੀ ਤਾਂ ਹੈਗੇ ਹੀ ਆ, ਮੈਂ ਉਧਰ ਕੱਢਤੇ ਸਾਝਰੇ ਹੀ। ਕਬੂਤਰ ਇਸ ਟਾਈਮ ਵੀ, ਇਸ ਟਾਈਮ ਆਏ ਤੇ ਕਬੂਤਰ।
ਠੀਕ ਆ, ਠੀਕ ਆ, ਠੀਕ ਆ।
ਕਬੂਤਰ ਨੂੰ ਜੇ ਖੁਰਾਕ ਦੇਣੀ ਆ ਤਾਂ ਕਬੂਤਰ ਜ਼ੋਰ ਵੀ ਮਰਾਉਣਾ ਪੈਂਦਾ।
ਬਾਈ ਆਪਾਂ ਬਚੇ
ਜ਼ੋਰ ਮਰਾਉਣਾ ਪੈਂਦਾ।
ਜ਼ੋਰ ਮਰਾਉਣਾ।
ਮੈਂ ਖੁਰਾਕ ਦੇਣਾ, ਮੈਂ ਉਡਾਉਂਦਾ ਵੀ ਹੈਗਾ।
ਉਹਦੇ ਗੈਲ ਆਏਂ ਆ, ਮੋਟਾ ਨਹੀਂ ਹੁੰਦਾ, ਮਤਲਬ ਉਹਦੇ ਫਿਟਨੈਸ ਬਣ ਜਾਂਦੀ ਆ, ਜਿੱਕਣਾ ਆਪਾਂ ਕਹਿੰਦੇ ਆ ਜਿੰਮ ਵੱਜਦੀ ਆ।
ਜਿੰਮ ਵੱਜਦੀ ਸਮਝ।
ਆਦਤ ਹੁੰਦੀ ਆ। ਹਾਂ। ਜਿਹੜਾ ਕਬੂਤਰ ਖੁਰਾਕ ਖਾਂਦਾ, ਜੇ ਤਾਂ ਆਪਣੇ ਖੁੱਡਾ ਖੋਲ੍ਹਣਾ, ਉਹ ਕਬੂਤਰ ਨੇ ਉਨਾ ਹੀ ਉੜਨਾ। ਤੇ ਉਹ ਅੱਧਾ ਘੰਟਾ ਲਾ ਕੇ ਆਵੇ, ਉਹਨੇ ਆਪਣਾ ਵਾਰਮ ਅੱਪ, ਜਿਕਣਾ ਖਿਡਾਰੀ ਵਾਰਮ ਅੱਪ ਹੁੰਦਾ, ਐਕਣਾ ਉਹਨੇ ਆਪਣਾ ਵਾਰਮ ਅੱਪ ਹੋ ਕੇ ਆਉਣਾ।
ਰਵੀ, ਆਪਣੀ ਰੂਟੀਨ ਦੇਖ ਇੱਕ ਮਿੰਟ। ਆਪਾਂ ਸੁਬਾਹ ਉੱਠੇ ਹੈਂ, ਫਰੈਸ਼ ਹੋ ਗਏ, ਉਹਦੇ ਬਾਅਦ ਹੁਣ ਪਤਾ ਅਸੀਂ ਕੰਮ ਕਰਨਾ, ਅਸੀਂ ਕੰਮ ਨੂੰ ਜਾਣਾ ਹੈ। ਸਾਡੀ ਰੂਟੀਨ ਆ ਜਿਹੜੀ, ਅਸੀਂ ਉੱਥੇ ਜਾ ਕੇ ਆਪਣਾ ਕੰਮ ਹਾਰਡ ਕਰਦੇ, ਜ਼ੋਰ ਜਿੰਮ ਵਾਲਾ ਹੀ ਕੰਮ ਆ ਯਾਰ। ਕਦੇ ਵਜਨ ਚੱਕਦੇ, ਸਮਝ ਲੈ ਸਾਰਾ ਦਿਨ। ਉਹ ਇੱਕ ਮਜ਼ਦੂਰ ਬੰਦਾ, ਉਹਨੇ ਸਾਰਾ ਦਿਨ ਵਜਨ ਚੱਕਣਾ, ਉਹਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿਆ ਕਰਨਾ।
ਬਾਈ ਮੇਰਾ
ਉਹਦੀ ਰੂਟੀਨ ਆ ਉਹਦੀ, ਇੱਕ ਮਿੰਟ ਗੱਲ ਸੁਣ, ਉਹਦੀ ਰੂਟੀਨ ਚੱਲਦੀ ਆ, ਉਹਦੇ ਵਿੱਚ ਉਹਨੂੰ ਦੱਸਣ ਦੀ ਲੋੜ ਨਹੀਂ। ਆਪਾਂ ਨੂੰ ਕਬੂਤਰਾਂ ਨੂੰ ਉਡਾਈਆਂ ਦੇ ਟਾਈਮ ਵੀ ਮਿਹਨਤ ਬਹੁਤ ਆਉਂਦੀ ਆ, ਖੁਰਾਕ ਵੀ ਦੇਖ ਕਿੰਨਾ ਕੁਛ ਆ ਗਿਆ ਇਹ ਚ, ਤਾਂ ਬਾਜੀ ਤੱਕ।
ਬੱਚਿਆਂ ਨੂੰ ਹੁਣ ਜਦੋਂ ਆਪਾਂ ਹੁਣ ਜਿਹੜੇ ਬੱਚੇ ਉਡਾਣੇ ਆ, ਜਿਹੜੀ ਉਹਨਾਂ ਨੂੰ ਦਵਾਈ ਲੱਗਦੀ ਆ, ਜੂਨਾਂ ਦੀ ਦਵਾਈ ਲੱਗਦੀ ਆ, ਉਹ ਫਿਰ ਕਿੰਨਾ ਕੁ ਟਾਈਮ ਪਹਿਲਾਂ ਲਾਣੀ ਪੈਂਦੀ ਆ?
ਜੂਨਾਂ ਦੀ ਗੋਲੀ ਵੀਰੇ ਅਸੀਂ ਹੁਣ ਨਾ ਜਿੱਕਣਾ ਪਰ ਪਟਾਈ ਤੇ ਪਹਿਲਾਂ ਲਾਉਣੀ ਆ।
ਅੱਛਾ।
ਹਾਂ, ਜੂਨਾਂ ਦੀ ਗੋਲੀ ਪਰ ਹਾਂ, 15 ਦਿਨ, ਕਿਉਂਕਿ ਫਿਰ ਜੇ ਨਾ ਉਹ ਪਰਾਂ ਦੇ ਪੱਟਿਆਂ ਦੇ ਵਿੱਚ ਲਾ ਦੇਵੇ ਨਾ ਉਹ, ਪਰ ਰੁਕ ਜਾਂਦੇ ਆ।
15 ਦਿਨ ਫਰ ਪੱਟਣ ਤੇ ਪਹਿਲਾਂ ਲੱਗਣੀ ਆ। ਪਹਿਲਾਂ ਗੋਲੀ ਲੱਗਣੀ ਫਰ ਪੱਟਣ ਤੇ ਪਹਿਲਾਂ ਲੱਗਣੀ ਗੋਲੀ ਈਜੀ ਬੈਟ ਦੀ।
ਹਾਂ।
ਅੱਛਾ।
15 ਦਿਨ ਪਹਿਲਾਂ।
ਠੀਕ ਆ।
ਜਾਂ ਫਰ ਪੱਟ ਤੇ ਜਾਂ ਕਬੂਤਰ ਦੇ ਫਰ ਆ ਗਏ ਪੂਰੇ ਐਨ, ਕਬੂਤਰ ਸਰ ਹੋ ਗਏ, ਫੇਰ ਗੋਲੀ ਲੱਗਣੀ ਆ ਡਾਕਟਰ ਪਲੱਸ। ਜਾਂ ਕਬੂਤਰ ਸਰ ਹੋ ਗਏ ਪੂਰੇ ਐਨ, ਫਿਰ ਉਡਾਈਆਂ ਚ।
ਪੂਰਾ ਕਿੰਨਾ 45 ਕੁ ਦਿਨ ਦਾ ਪ੍ਰੋਸੈਸ ਹੁੰਦਾ? ਕਿੰਨੇ ਦਿਨ ਦਾ?
ਹਾਂ, ਇੰਨਾ ਹੋ ਜਾਂਦਾ।
ਇੰਨਾ ਕੁ ਹੁੰਦਾ?
ਇੰਨਾ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। 45 ਦਿਨ ਚ ਪੂਰੇ ਫਰ ਮਤਲਬ ਤਿਆਰ ਹੋ ਜਾਂਦਾ ਕਬੂਤਰ, ਹਨਾ?
ਪਰ ਕਬੂਤਰ ਨੂੰ ਨਾ ਯਾਰ ਬੰਦੇ ਨੂੰ ਪਤਾ ਲੱਗ ਜਾਂਦਾ, ਜਿਹੜੇ ਘਰ ਪਰ ਉਡਾਉਂਦੇ ਨਾ ਆਪਾਂ ਉਡਾਈਆਂ, ਇੱਕ ਸਭ ਤੋਂ ਜ਼ਰੂਰੀ ਗੱਲ ਆ, ਜਿੱਧਰ ਜਿਸ ਟਾਈਮ ਉਡਾਉਣੇ ਆਪਾਂ ਨੇ, ਉਡਾਈਆਂ ਕਰਾਉਣੀਆਂ ਸਵੇਰ ਤੇ, ਆਪਾਂ ਨੂੰ ਛੱਤ ਪਰ ਰਹਿਣਾ ਪੈਂਦਾ।
ਛੱਤ ਮੰਜਾ ਡਾਹ ਕੇ ਬੈਠਣਾ ਪੈਂਦਾ ਬਾਈ।
ਯਾਰ ਦੇਖਣਾ ਪੈਂਦਾ ਮੇਰਾ ਕਬੂਤਰ ਕਿਆ ਕਰਦਾ, ਉੱਪਰ ਉੱਡਦਾ। ਕਿਉਂਕਿ ਕਬੂਤਰ ਬਾਈ ਉੱਡਦਾ ਪਿੰਡ ਪਰੇ ਦੱਸ ਦਿੰਦਾ ਵੀ ਇਹ ਕਿੱਕਣਾ ਉਡੂੰਗਾ ਬਾਹਰ, ਕਿਆ ਕਰੂੰਗਾ। ਹੈਂ, ਉਹਨੂੰ ਆ ਕੇ ਆਏ ਨੂੰ ਜਾਂ ਥੱਲੇ ਆ ਗਿਆ, ਟਾਂਗੀ ਤੇ ਬੈਠ ਗਿਆ, ਉਹਨੂੰ ਆਏਂ ਨਹੀਂ ਹੈਗਾ ਵੀ ਰਾੜਨਾ ਧੁੱਪਾਂ 'ਚ, ਉਹਨੂੰ ਜਦੇ ਤਾਰ ਕੇ ਨਾ ਹਵਾ ਲਵਾਓ।
ਕਿਤੇ ਕਬੂਤਰ ਪਹਿਲਾਂ ਹੀ ਥੱਕ ਉਧਰ ਨੂੰ ਸਾਰੀ ਸਾਰੀ ਦਿਹਾੜੀ ਟਾਂਗੀ ਬੈਠਾ ਰਹਿੰਦਾ ਹੈ। ਬਾ ਲੋਕ ਕਹਿੰਦੇ, ਨਹੀਂ, ਇਹਨੂੰ ਗਰਮ ਕਰੋ, ਸੇਕ ਲਵਾਓ ਇਹਨੂੰ।
ਸਹੀ ਹੈ, ਸਹੀ।
ਉਹ ਵਿਚਾਰਾ ਪਹਿਲਾਂ ਹੀ ਸੇਕ ਲਵਾਇਆ ਹੁੰਦਾ ਹੈ।
ਠੀਕ ਹੈ।
ਉਹਦੇ ਵੀ ਦੁਖੀ ਹੋ ਜਾਂਦਾ ਯਾਰ ਉਹ ਸਰੀਰ ਤੇ ਆਪਣੇ ਤੇ, ਵੀ ਇਹਨਾਂ ਦਾ ਆਹੀ ਕਿੱਤਾ ਹੈ।
ਠੀਕ ਆ ਬਾਈ, ਵੀਡੀਓ ਬਹੁਤ ਲੰਬੀ ਹੋ ਗਈ ਹੁਣ।
ਚੰਗਾ ਵੀਰੇ।
ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਜੇ ਬਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।